ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਜਿਹੜੀ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਪਿਆਰੇ ਪ੍ਰਿੰਟਡ ਸੂਟਸ ਤੇ। ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ। ਸੋ ਅੱਜ ਦੇ ਜਿਹੜੇ ਸੂਟ ਰਹਿਣਗੇ, Riva brand ਦੇ ਰਹਿਣਗੇ, ਵਿਦ ਦੁਪੱਟੇ ਨਾਲ ਆਣਗੇ ਸੂਟ। ਇਹ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਤੇ ਬਹੁਤ ਹੀ ਪਿਆਰੇ ਸਰਦਾਰੀ ਸੂਟ ਨੇ। ਸੋ ਫਰਸਟ ਸੂਟ ਤੁਹਾਨੂੰ ਮੈਂ ਬਲੈਕ ਦਿਖਾ ਰਹੀ ਹਾਂ ਜੀ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਇਹਦੇ ਉੱਪਰ। ਸੋ ਇਹ ਵਾਲਾ ਪ੍ਰਿੰਟ ਆਏਗਾ, ਆਲ ਓਵਰ ਸੂਟ ਰਹੇਗਾ ਇਹ ਵਾਲਾ। ਸੋ ਬਹੁਤ ਹੀ ਪਿਆਰੇ ਢਾਈ ਮੀਟਰ ਦੇ ਇਹਨਾਂ ਨਾਲ ਮਸਲੀਨ ਦੇ ਦੁਪੱਟੇ ਆਣਗੇ। ਸੋ ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣੀ ਪ੍ਰਿੰਟਿੰਗ ਕੀਤੀ ਹੋਈ ਆ। ਸੋ ਇਹ ਵਾਲਾ ਦੁਪੱਟਾ ਆਏਗਾ ਇਸਦਾ। ਪ੍ਰੋਪਰ ਸਰਦਾਰੀ ਲੁੱਕ ਦੇ ਸੂਟ ਰਹਿਣਗੇ, Riva brand ਦੇ ਰਹਿਣਗੇ ਪ੍ਰੋਪਰ। ਆਪਾਂ ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਆਪਣਾ ਸਟੱਫ ਹੋਏਗਾ ਜਾਂ ਜੋ ਵੀ ਆਪਾਂ ਬ੍ਰਾਂਡ ਦਾ ਨੇਮ ਹੈ, ਸੋ ਤੁਹਾਨੂੰ ਮੈਂਸ਼ਨ ਹੋਏਗਾ ਇਸਦਾ। ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲੇ ਆਫ ਵਾਈਟ ਦੇ ਉੱਪਰ। ਇਹ ਵੀ ਬਹੁਤ ਪਿਆਰਾ ਸੂਟ ਹੈ। ਇਹ ਵੀ Riva brand ਦਾ ਹੀ ਰਹੇਗਾ, ਆਲ ਓਵਰ ਸੂਟ। ਸੋ ਕਾਫੀ ਭੈਣਾਂ ਦੇ ਇਦਾਂ ਦੇ ਸੂਟਸ ਦੀ ਡਿਮਾਂਡ ਸੀ, ਸੋ ਆਪਾਂ ਉਹਨਾਂ ਲਈ ਸਪੈਸ਼ਲ ਲੈ ਕੇ ਆਏ ਹਾਂ। ਸੋ ਬਹੁਤ ਹੀ ਵਧੀਆ ਤੇ ਬਿਲਕੁਲ ਵਿਦਆਊਟ ਲਿੰਟ ਫ੍ਰੀ ਸੂਟ ਨੇ ਜੀ। ਕੋਈ ਵੀ ਇਹਨਾਂ ਦੇ ਉੱਪਰ ਬੁਰ ਨਹੀਂ ਆਏਗਾ ਬਿਲਕੁਲ ਵੀ। ਸੋ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਘਰ ਦੇ ਵਿੱਚ ਵਾਸ਼ ਕਰ ਸਕਦੇ ਹੋ। ਇਹਦਾ ਦੁਪੱਟਾ ਆਏਗਾ ਇਹ ਵਾਲਾ। ਬਹੁਤ ਹੀ ਸੋਹਣਾ ਸ਼ੇਡ ਹੈ। ਸਾਰਿਆਂ ਦੇ ਵਿੱਚ ਡਿਫਰੈਂਟ ਕਲਰ ਤੇ ਡਿਫਰੈਂਟ ਪ੍ਰਿੰਟ ਆਉਣਗੇ, ਅਲੱਗ-ਅਲੱਗ, ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ। ਨੈਕਸਟ ਪ੍ਰਿੰਟ ਆ ਗਿਆ ਜੀ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਥੋੜਾ ਡਸਟੀ ਜਿਹਾ ਕਲਰ ਹੁੰਦਾ, ਉਹ ਆਏਗਾ ਇਹ ਵਾਲਾ। ਸੋ ਤੁਸੀਂ ਇਹਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸਦੀ। ਔਰ ਇਹਦਾ ਦੁਪੱਟਾ ਵੀ ਬੜਾ ਹੀ ਸੋਹਣਾ ਹੈ। ਸੋ ਇਹ ਵਾਲਾ ਇਹਦਾ ਦੁਪੱਟਾ ਆਏਗਾ। ਨੈਕਸਟ ਸ਼ੇਡ ਆ ਗਿਆ। ਇਹ ਵਾਲਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆਏਗਾ ਬਰੀਕ ਫਲਾਰ ਦੇ ਵਿੱਚ। ਕਈ ਕਸਟਮਰ ਬਰੀਕ ਫਲਾਰਸ ਪਸੰਦ ਕਰਦੇ ਆ, ਸੋ ਉਹਨਾਂ ਲਈ ਆਪਾਂ ਇਹ ਵਾਲੇ ਬਰੀਕ ਫਲਾਰਸ ਦੇ ਵਿੱਚ ਲੈ ਕੇ ਆਏ ਹਾਂ। ਔਰ ਇਹਦਾ ਦੁਪੱਟਾ ਵੀ ਬਹੁਤ ਹੀ ਸੋਹਣਾ। ਸੋ ਖੁੱਲ੍ਹਾ ਡੁੱਲਾ ਦੁਪੱਟਾ ਰਹੇਗਾ ਇਹਦਾ, ਸਟਾਲ ਟਾਈਪ ਨਹੀਂ ਆਪਾਂ ਕਵਾਂਗੇ ਇਹਨੂੰ, ਪ੍ਰੋਪਰ ਦੁਪੱਟਾ ਹੈ ਜੀ ਇਸਦਾ।
ਲਾਸਟ ਸੂਟ ਆਏਗਾ ਜੀ ਬਲੈਕ ਦੇ ਉੱਪਰ, ਬਹੁਤ ਸੋਹਣਾ ਸੂਟ ਹੈ। ਸੋ ਇਹ ਵਾਲਾ ਇਹਦੇ ਪੂਰਾ ਆਲ ਓਵਰ ਸੂਟ ਰਹੇਗਾ ਔਰ ਇਹ ਵਾਲਾ ਇਹਦਾ ਦੁਪੱਟਾ ਆਏਗਾ। ਸੋ ਅੱਜ ਦੇ ਜਿੰਨੇ ਵੀ ਸੂਟ ਸੀਗੇ ਆਪਣੇ Riva brand ਦੇ ਸੂਟ ਰਹਿਣਗੇ, ਵਿਦ ਦੁਪੱਟਾ ਸੂਟ ਨੇ, ਬਹੁਤ ਹੀ ਜੈਨੂਅਨ ਤੇ ਆਪਾਂ ਬਹੁਤ ਘੱਟ ਰੇਂਜ ਦੇ ਵਿੱਚ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਸੋ ਜਿਹੜਾ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ ਵਧੀਆ ਲੱਗਿਆ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈਗਾ ਜੀ seven eight one four nine four two three four seven, ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੰਤਾਲੀ ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਜੇ ਔਨ ਆਰਡਰ ਵੀ ਕੋਈ ਸੂਟ ਰੈਡੀ ਕਰਵਾਉਣੇ ਆ, ਉਹ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸੋ ਅੱਜ ਲਈ ਧੰਨਵਾਦ।